ਮਾਜਮਾਨ ਵੀਰ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਤੇ ਅੱਜ ਇੱਕ ਪਾਸੇ ਆਪ ਸਭ ਜਾਣਦੇ ਹੋ ਕਿ ਤੀਜ ਦੇ ਹਾਲਾਤ ਕੀ ਨੇ ਅਸੀਂ ਜਿਹੜੀ ਲੜਾਈ ਹੈ ਪਾਕਿਸਤਾਨ ਦੇ ਨਾਲ ਲੜ ਰਹੇ ਆ ਸਾਡੇ ਪੁੱਤ ਸਾਡੇ ਕਿਸਾਨ ਲੜਾਈ ਲੜ ਰਹੇ ਨੇ ਤੇ ਦੂਜੇ ਪਾਸੇ BBMP ਦੇ ਵੱਲੋਂ BBMP ਦੇ ਚੇਅਰਮੈਨ ਵੱਲੋਂ ਅੱਜ ਸਵੇਰੇ ਸਵੇਰੇ ਇਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਸਾਡੇ ਕੋਲ ਲੋਕਲ ਬੰਦੇ ਸਾਡੇ ਪਿੰਡਾਂ ਦੇ ਇੱਥੇ ਸੀ ਹੁਣੀ ਦੱਸਿਆ ਕਿ ਚੇਅਰਮੈਨ ਦੀ ਗੱਡੀ ਆਈ ਹੈ ਤੇ ਫੌਰਨ ਪੰਜਾਬ ਪੁਲਿਸ ਪੰਜਾਬ ਸਰਕਾਰ ਤੇ ਸਾਡੇ ਲੋਕਲ ਲੋਕ ਅਸੀਂ ਐਕਸ਼ਨ ਚਾਏ ਤੇ ਇਹਨਾਂ ਦੀ ਜਿਹੜੀ ਕੋਸ਼ਿਸ਼ ਹੈ ਇਹਨਾਂ ਨੂੰ ਨੰਗਲ ਡੈਮ ਦੇ ਉੱਤੇ ਚੜਨ ਨਹੀਂ ਦਿੱਤਾ ਤੇ ਹੁਣ ਅੰਦਰ ਬੈਠੇ ਆ ਸਤਲੂ ਸਦਨ 'ਚ ਇਹਨਾਂ ਨੂੰ ਅਸੀਂ ਸਾਡਾ ਜਿਹੜਾ ਇਹ ਧਰਨਾ ਇਸ ਕਰਕੇ ਹੈ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਐਦਾਂ ਦੀ ਕਿਹੜੀ ਅਮਰਜੈਂਸੀ ਆ ਗਈ ਹਰਿਆਣੇ 'ਚ ਤੁਸੀਂ ਕੋਈ ਦੇਖਿਆ ਕੋਈ ਇਦਾਂ ਦੀ ਫਿਲਮ ਕੋਈ ਕੋਈ ਵੀਡੀਓ ਕੋਈ ਹਰਿਆਣੇ ਤੋਂ ਕੋਈ ਖਬਰ ਕਿ ਹਰਿਆਣੇ ਦੇ ਵਿੱਚ ਪਾਣੀ ਦਾ ਕਾਲ ਪੈ ਗਿਆ ਹੋਵੇ ਦੇਖੀਏ ਇੱਕ ਪਾਸੇ ਪੰਜਾਬ ਪਾਕਿਸਤਾਨ ਦੇ ਨਾਲ ਲੜਾਈ ਲੜ ਰਿਹਾ ਸਾਡਾ ਦੇਸ਼ ਅਸੀਂ ਪਾਕਿਸਤਾਨ ਦੇ ਖਿਲਾਫ ਲੜਾਈ ਲੜ ਰਹੇ ਹਾਂ ਲੈਦਰ ਲਾਡਾ ਪੰਜਾਬ ਦੇ ਵਿੱਚ ਤੇ ਦੂਜੇ ਪਾਸੇ ਪੰਜਾਬ ਦਾ ਪਾਣੀ ਖੋਣ ਆ ਗਿਆ ਆ ਸਾਡੀ ਬੀਬੀਆਂ ਬੈਠੀਆਂ ਮੈਂ মিডিਆ ਨੂੰ ਵੀ ਬੇਨਤੀ ਕਰੂੰਗਾ ਇੰਡਰ ਆਈਪੁਰ ਪੱਤੀ ਪਾਣੀ ਨਹੀਂ ਹੈ ਖੇਤੀ ਵਾਲੀ 500 ਕਿੱਲਾ ਸਾਡੇ ਬੇਕਾਰ ਪਿਆ ਇੱਥੋਂ ਸਾਡੇ ਨੌਜਵਾਨ ਬੈਠੇ ਆ ਇਹ ਪਿੰਡਾਂ ਦੇ ਲੋਕ ਬੈਠੇ ਇੱਥੇ ਕਿਲੋਮੀਟਰ ਦੇ ਪਿੱਛੇ ਪਿੰਡ ਹੈ ਪਵਾਰ ਸਾਹ ਬਾਦ ਸੁਆਮੀਪੁਰ ਖੇੜਾ ਪਾਣੀ ਹੈ ਨਹੀਂ ਸਾਡੇ ਕੋਲ ਆ ਚੰਗਰ ਦੇ ਲੋਕ ਬੈਠੇ ਇੱਥੇ ਪਿੰਡ ਕਾਹਿਆਲ ਪਹਾੜਪੁਰ ਸਿੰਬਰਵਾਲ ਤੋਂ ਸਾਰੇ ਆਏ ਨੇ ਪਾਣੀ ਨਹੀਂ ਹੈਗਾ ਸਾਡੇ ਕੋਲ ਅਸੀਂ ਤਾਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ ਪਹਿਲੀ ਵਾਰੀ ਸਾਡੇ ਇਲਾਕੇ ਨੂੰ ਪਾਣੀ ਮਿਲ ਰਿਹਾ ਤੇ ਖੋਣ ਆ ਗਏ ਕਿੱਥੇ ਜਾਈਏ ਅਸੀਂ ਸਾਡੀ ਜ਼ਮੀਨਾਂ ਸਾਡੀਆਂ ਨਹਿਰਾਂ ਸਾਡੇ ਬਜ਼ੁਰਗਾਂ ਨੇ ਬਣਾਈਆਂ ਸਾਡਾ ਸ਼ਹਿਰ ਉਚਾਰ ਕੇ ਰੱਖ ਦਿੱਤਾ ਤੇ ਹਰ ਵਾਰੀ ਅਸੀਂ ਇਹ ਸਾਡਾ ਕਰੋਸ਼ ਵੀ ਹੈ ਤੇ ਇਹਨੂੰ ਚੇਤਾਵਨੀ ਵੀ ਹੈ ਵੀ ਤੁਸੀਂ ਅੱਗ ਨਾਲ ਨਾ ਖੇਡੋ ਇਤਿਹਾਸ ਦੇਖ ਲਓ ਪਾਣੀਆਂ ਦੇ ਪਿੱਛੇ ਪੰਜਾਬ 'ਚ ਬਹੁਤ ਸ਼ਹਾਦਤਾਂ ਹੋਈਆਂ ਤੇ ਪੰਜਾਬ ਦੇ ਵਿੱਚ ਕਈ ਜਾਨਾਂ ਗਈਆਂ ਤੁਸੀਂ ਐਦਾਂ ਦੇ ਮੌਕੇ ਦੇ ਉੱਤੇ ਆ ਕੇ ਜਿਹੜੀ ਅੱਜ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਸਾਫ਼ ਦੱਸਦਾ ਹੈ ਕਿ ਤੁਹਾਡੇ ਜਿਹੜੇ ਇਰਾਦੇ ਪਾਕਿਸਤਾਨ ਦੇ ਨਾਲ ਮਿਲੇ ਹੋਏ ਐ ਤੁਸੀਂ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ ਕੋਈ ਹਾਈ ਕੋਰਟ ਦਾ ਆਰਡਰ ਨਹੀਂ ਹੈ ਹਾਈ ਕੋਰਟ ਦੇ ਆਰਡਰ ਨੇ ਇਹ ਕਿਹਾ ਕਿ ਤੁਸੀਂ ਜਿਹੜਾ 2 ਤਰੀਕ ਦਾ ਆਰਡਰ ਇਮਪਲੀਮੈਂਟ ਕਰੋ 2 ਤਰੀਕ ਦਾ ਆਰਡਰ ਹੀ ਜਦੋਂ ਹੈ ਹੀ ਨਹੀਂ ਤੇ ਕਿਹੜੇ ਕਿਹੜਾ ਹਾਈ ਕੋਰਟ ਦਾ ਆਰਡਰ ਹੈ ਤੇ ਸਭ ਤੋਂ ਵੱਡਾ ਜਿਹੜੀ ਹੈ ਤੁਹਾਨੂੰ ਸਭ ਦੇਸ਼ ਦੇ ਹਾਲਾਤ ਪਤਾ ਹੋਣੇ ਚਾਹੀਦੇ ਪੰਜਾਬ ਦੇ ਹਾਲਾਤ ਪਤਾ ਹੋਣੇ ਚਾਹੀਦੇ ਸਾਡੇ ਸਾਥੀ ਜਿਨ੍ਹਾਂ ਨੂੰ ਸਲਾਮ ਕਰਦਾ ਹੈ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਤੇ ਹਰ ਪਿੰਡ ਦੇ ਸਰਪੰਚ ਆ ਰਹੇ ਆ ਇਹ ਕੋਈ ਆਮ ਆਬ ਨਹੀਂ ਤੇ ਲਾਨਤ ਹੈ ਹਜੇ ਵੀ ਸਾਡੇ ਇਲਾਕੇ ਦੇ ਉਹਨਾਂ ਲੀਡਰਾਂ ਲਈ ਜਿਹੜੇ ਇੱਥੇ ਪਹੁੰਚੇ ਨਹੀਂ ਸਲਾਮ ਵਾਲੀ ਚਾਹੀਦੀ ਥਾਨੂੰ ਉੱਧਰ ਤੁਸੀਂ ਹਰ ਵੇਲੇ ਕਦੀ ਕੁਝ ਹੋ ਜਾਵੇ ਧਰਨੇ ਲਾਉਂਦੇ ਹੋ ਵੀਰੋ ਅੱਜ ਤੁਹਾਨੂੰ ਲਾਣ ਚਾਹ ਤੁਹਾਨੂੰ ਇਹ ਕੋਈ ਆਮ ਆਦਮੀ ਪਾਰਟੀ ਨਹੀਂ ਹੈ ਅਸੀਂ ਆਪਣੇ ਇਲਾਕੇ ਦੀ ਲੜਾਈ ਲੜ ਰਹੇ ਹਾਂ ਤੁਹਾਡੀ 75 ਸਾਲਾਂ ਦੀ ਨਾਕਾਮਿਆਬੀ ਹੈ ਨੰਗਲ ਸ਼ਹਿਰ ਨੂੰ ਤੁਸੀਂ ਪੀਣ ਵਾਲਾ ਪਾਣੀ ਨਹੀਂ ਦੇ ਸਕਦੇ ਤੁਹਾਡੇ ਮੈਂ ਵਿਧਾਨ ਸਭਾ ਚ ਬੋਲੇਆ ਪਿੰਡ ਜਾ ਕੇ ਦੇਖ ਲਿਓ ਕੀਤਪੁਰ ਸਾਹਤ ਪੰਜਾਬ ਮੀਟਰ ਤੇ ਨਹਿਰ ਮੰਗਦੀ ਹੈ 50 ਮੀਟਰ ਤੇ ਉਸ ਪਿੰਡ ਨੂੰ ਹੁਣ ਪਾਣੀ ਦੇ ਦੇ ਪਾਈਪ ਆ ਕੇ ਤੁਹਾਨੂੰ ਡਾਟਨ ਕਰਕੇ ਸ਼ੁਰੂ ਕਰਾਂ ਬਹੁਤੀ ناکਾਮਯਾਬੀਆਂ ਨੇ ਤੇ ਮੈਂ ਧੰਨਵਾਦ ਕਰਦਾ ਹਾਂ ਉਹਨਾਂ ਸਰਪੰਚਾਂ ਦਾ ਸਾਡੇ ਸਾਰੇ ਸਾਥੀਆਂ ਦਾ ਨੌਜਵਾਨਾਂ ਦਾ ਇਹ ਸਾਡੇ ਇਲਾਕੇ ਦੀ ਲੜਾਈ ਹੈ ਤੇ ਆਸ-ਪਾਸ ਦੇ ਮੈਨੂੰ ਹੁਣ ਫੋਨ ਆ ਰਹੇ ਆ ਗੜਸ਼ੰਕਰ ਤੋਂ ਵੀ 23 ਤੋਂ ਵੀ ਜਿਹਨਾਂ ਨੂੰ ਪਹਿਲੀ ਵਾਰੀ ਕੰਢੀ ਦੇ ਬੈਲਟ 'ਚ ਨਵੀਂ ਜਿਹੜੀ ਪਾਣੀ ਪਹੁੰਚਿਆ ਉਹ ਸਾਰੇ ਲੋਕ ਇੱਥੇ ਪਹੁੰਚ ਰਹੇ ਆਂ ਡੰਗਲੀ ਰਵਾਨਾ ਹੋ ਚੁੱਕੇ ਨੇ ਅਗਲੇ 20-25 ਮਿੰਟਾਂ ਦੇ ਵਿੱਚ ਉਹ ਵੀ ਇੱਥੇ ਪਹੁੰਚਣਗੇ ਸੋਨੋ ਤੱਕ ਕਾਕਿਓ ਸਾਡੇ ਜਰਨੈਲ ਨੇ ਜੂ ਸਾਨੂੰ ਫੈਸਲਾ ਦੇਣਗੇ ਉਦੋਂ ਤੱਕ ਅਸੀਂ ਗੇਟ ਨੂੰ ਬੰਦ ਕਰਤਾ ਜਿਹੜੇ ਬਾਕੀ ਤੋਂ ਗੇਟ ਉੱਥੇ ਡੰਡੀਆਂ ਲਾ ਦਿੱਤੀਆਂ ਸਾਡੀ ਇਹਨਾਂ ਦਾ ਕੋਈ ਨਿੱਜੀ ਲੜਾਈ ਨਹੀਂ ਪਰ ਹਾਂ ਸਾਨੂੰ ਇਸ ਗੱਲ ਦੀ ਤਕਲੀਫ ਹੈ ਕਿ ਸਾਡੇ ਪਿੰਡਾਂ ਦਾ ਕਦੀ ਹਾਲ ਨਹੀਂ ਪੁੱਛਿਆ ਸਾਡੇ ਪੰਜਾਬ ਨੂੰ ਪਹਿਲੀ ਵਾਰੀ ਪੈਟ ਲੈਣਾ ਪੈ ਰੀਆਂ ਸਾਡੇ ਆਪਣੇ ਪਿੰਡਾਂ 'ਚ ਅਸੀਂ ਜਿਹੜਾ ਧਰਤੀ ਹੇਠਲਾ ਪਾਣੀ ਯੂਜ਼ ਕਰ ਕਰਕੇ ਇਸਤੇਮਾਲ ਕਰਕੇ ਪੰਜਾਬ ਨੂੰ ਖੋਖਲਾ ਕਰਤਾ ਅੱਜ ਜਦੋਂ ਸਾਨੂੰ ਇਹ ਹੋ ਰਿਹਾ ਅਸੀਂ ਪੰਜਾਬ ਦੇ ਹੱਕਾਂ ਦੇ ਉੱਤੇ ਪੈਰਾ ਜਾਵਾਂਗੇ ਆਪ ਸਭ ਦਾ ਦਿਲੋਂ ਧੰਨਵਾਦ ਕਰਦਾ ਕਿ ਆਪਾਂ ਇਸ ਤਦਾਰ ਇਸ ਜਿਹੜੀ ਤਦਾਰ ਤੇ ਨੂੰ ਹੋਰ ਵੱਡੀ ਕਰਨਾ ਇਸ ਲੜਾਈ ਨੂੰ ਲੜਨਾ ਪੰਜਾਬ ਦੀ ਵੀ ਲੜਾਈ ਹੈ ਤੇ ਸਾਡੇ ਇਲਾਕੇ ਦੀ ਨਾ ਖਾਸ ਕਰਕੇ ਲੜਾਈ ਹੈ ਸਾਡੇ ਪਿੰਡਾਂ ਦੀ ਲੜਾਈ ਹੈ ਇਹ ਕੋਈ ਸਰਜੋਤ ਪੈਸ ਕੋਈ ਨਿੱਜੀ ਲੜਾਈ ਨਹੀਂ ਹੈ ਇਹ ਸਾਡੇ ਪਿੰਡਾਂ ਦੀ ਸਾਡੇ ਇਲਾਕਿਆਂ ਦੀ ਲੜਾਈ ਹੈ ਅਸੀਂ ਇੱਥੇ ਪੈਪ ਲੈਣਾ ਵਾਕੇ ਆਪਣੇ ਇਲਾਕੇ ਚ ਪਾਣੀ ਦੇਣਾ ਤੇ ਮੰਗਲ ਸ਼ਹਿਰ ਨੂੰ ਕਦੀ 50 ਸਾਲ ਚੁੱਜੜਦੇ ਦੇਖਿਆ ਕੋਈ ਸ਼ਹਿਰ ਇਕਨੌਤਾ ਦੁਨੀਆ ਦੇ ਉੱਤੇ ਮਿਸਾਲ ਵਾਲਾ ਸ਼ਹਿਰ ਹੈ ਜਿਹੜੇ 50 ਸਾਲ ਪਹਿਲਾਂ ਬਣਿਆ ਤੇ 50 ਸਾਲ ਚਿਰ ਡਾਟ ਕੇ ਰੱਖਿਆ ਬੂਟਾ ਤੱਕ ਨਹੀਂ ਰਾਮ ਦਿੰਦੇ ਕੋਈ ਸਭ ਤੋਂ ਵੱਡੀ ਏਸ਼ੀਆ ਦੀ ਵਰਕਸ਼ਾਪ ਕਿਉਂ ਸਾਡੇ ਬੱਚਿਆਂ ਨੂੰ ਨੌਕਰੀ ਨਾ ਮਿਲੇ ਕਿਉਂ ਇੱਥੇ ਸਾਰੇ ਹਰਿਆਣੇ ਦੇ ਭਰਤੀ ਕਿਤੇ ਹੋਏ ਕਿੰਨਾ ਕੁਛ ਹੋ ਸਕਦਾ ਸਿਨੇਮਾ ਸੀ ਉਹ ਬਣ ਕੇ ਰੱਖतात ਮਲਬਾ ਬਣਾਤਾ ਇੰਨੇ ਖੰਡਰ ਇੰਨੇ ਇੰਨੀ ਚੀਜ਼ਾਂ ਤੇ ਜੋ ਹੈ ਉਹਨਾਂ ਦੇ ਉੱਤੇ ਸਿਰਫ ਥੋੜਾ ਹੱਕ ਹੈ ਬੀਬੀਐਮਬੀ ਦੀ ਮਾਰਤਾਂ ਨੂੰ ਆਮ ਲੋਕਾਂ ਲਈ ਖੁੱਲ੍ਹਿਆ ਜਾਵੇ ਜਿਹੜੇ ਬੇ ਘਰ ਆ ਜਿਹੜੇ ਤੁਹਾਡੇ ਜਿਗਰ ਉਹ ਕੁਆਟਰ ਤੁਹਾਡੇ ਕਿਸੇ ਕੰਮ ਦੇ ਨਹੀਂ ਸਾਡੇ ਜਿਹੜੇ ਨੰਗਲ ਸ਼ਹਿਰ ਦੇ ਬੇ ਘਰੇ ਲੋਕਾਂ ਨੂੰ ਦਿੱਤੇ ਜਾਣ ਕੋਈ ਤਾਂ ਹੋਵੇ ਇਹ ਲੜਾਈ ਹੈ ਇਸ ਕਰਕੇ ਮੇਰੀ ਬੇਂਤੀ ਹੈ ਨੰਗਲ ਦੇ ਸ਼ਹਿਰ ਦੇ ਸਾਰੇ ਵਸਨੀਕਾਂ ਕਿ ਆਪਸ ਵਿੱਚ ਇਕੱਠਾ ਹੋਵੋ ਆਓ ਲੜੀਏ ਆਪਾਂ ਇਸ ਲੜਾਈ ਨੂੰ ਲੜੀਏ ਜਨਤਾ ਦੇ ਵਿੱਚ ਬਹੁਤ ਤਾਕਤ ਹੁੰਦੀ ਆਪਾਂ ਜਿੱਤਾਂਗੇ ਬਹੁਤ ਬਹੁਤ ਧੰਨਵਾਦ ਜੀ ਆਪਾਂ ਜਰੂਰ ਤੱਕ ਸਾਡੇ ਲੀਡਰ ਆ ਰਹੇ ਆ ਆਪ ਇੱਥੇ ਰਹਿਣਾ ਬਹੁਤ ਬਹੁਤ ਧੰਨਵਾਦ